ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਸ੍ਰੀ ਮੁਕਤਸਰ ਸਾਹਿਬ ਤੋਂ ਤੁਹਾਡੇ ਲਈ ਚਾਰ ਗੱਭਣ ਚੈੱਕ ਪਾਸ ਘੋੜੀਆਂ ਲੈ ਕੇ ਆਏ ਆ, ਤੇ ਬਾਕੀ ਦੀ ਜਾਣਕਾਰੀ ਲਈ ਆਪਾਂ ਮਾਲਕ ਵੀਰਾਂ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ।
ਠੀਕ ਹੈ ਜੀ, ਪਿੰਡ ਕਿਹੜਾ ਜੀ?
ਪਿੰਡ ਪਿੰਡ ਝੋਰੜਾ ਜੀ, ਤਹਿਸੀਲ ਮਲੋਟ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਠੀਕ ਹੈ ਜੀ, ਮੋਬਾਈਲ ਨੰਬਰ ਵੀ ਬੋਲ ਦਿਓ ਜੀ।
ਅਠਾਨਵੇਂ ਇੱਕ ਚੁਰੰਜਾ ਛਪੰਜਾ ਦੋ ਸੌ ਬਾਰਾਂ, ਛਪੰਜਾ ਦੋ ਸੌ ਬਾਰਾਂ।
ਅਠਾਨਵੇਂ ਇੱਕ ਸੌ ਚੁਰੰਜਾ ਛਪੰਜਾ ਦੋ ਸੌ ਬਾਰਾਂ।
ਹਾਂਜੀ, ਆਪਾਂ ਚਾਰ ਜਾਨਵਰ ਲੈ ਕੇ ਆਏ ਜੀ।
ਤੇ ਕਿੰਨੇ ਜਾਨਵਰ ਲੈ ਕੇ ਆਏ ਜੀ? ਠੀਕ ਹੈ ਜੀ, ਤੇ ਆਹ ਘੋੜੀ ਬਾਰੇ ਦਿਓ ਜੀ ਜਾਣਕਾਰੀ।
ਇਹ ਘੋੜੀ ਹੈ ਜੀ, ਆਪ ਚੰਗੇ ਘੋੜੇ ਦੀ ਹੈ, ਆਪਣੇ ਦੀ ਡੋਡਾਂ ਵਾਲੇ ਦੀ।
ਠੀਕ ਹੈ ਜੀ।
ਹੁਣ ਇਸ ਟਾਈਮ ਇਹ ਗੱਭਣ ਹੈ, ਸੁੱਖੀ ਆਲਮ ਵਾਲੇ ਵਾਲੇ ਘੋੜਾ, ਉਹਦਾ ਬਾਪ ਹੈਗਾ ਦਿਲਬਾਗ ਮਿੱਡੇ ਵਾਲਾ, ਉਸ ਘੋੜੇ ਤੋਂ ਗੱਭਣ ਹੈ, ਨੌਂ ਮਹੀਨਿਆਂ ਦੀ ਗੱਭਣ ਹੈ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਨੌ ਮਹੀਨਿਆਂ ਦੀ ਗੱਭਣ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਸਾਫ਼ ਆ ਜੀ।
ਤੇ ਬਾਲ ਭੌਰੀਆਂ ਦੀ ਠੀਕ ਹੈ। ਕਿੰਨੀ ਹਾਈਟ ਹੋਊਗੀ ਜੀ?
ਤਰੇਹਠ ਆ ਜੀ, ਤਰੇਹਠ ਪਲੱਸ।
ਠੀਕ ਹੈ ਜੀ, ਤਰੇਹਠ ਪਲੱਸ ਹਾਈਟ ਆ। ਤੇ ਕੀ ਮੁੱਲ ਵਾੜੀ ਕਰਤਾ ਜੀ ਆਪਾਂ ਇਹਦਾ?
ਹਾਂਜੀ, ਇਹਦਾ ਤੇਰਾਂ ਲੱਖ ਰੁਪਈਆ ਮੁੱਲ ਹੈ ਜੀ।
ਤੇਰਾਂ ਲੱਖ ਰੁਪਈਆ ਮੁੱਲ ਆ।
ਹਾਂਜੀ, ਬਿਲਕੁਲ ਸਾਫ਼ ਆ, ਭੋਰੀਆਂ ਭੂਰੀਆਂ ਦੀ।
ਤੇ ਇਸ ਟਾਈਮ ਸੀ ਇਸ ਟਾਈਮ ਇਹ ਘੋੜੀ ਸ੍ਰੀ ਮੁਕਤਸਰ ਸਾਹਿਬ ਮੰਡੀ ਤੇ ਆਈ ਹੋਈ ਹੈ। ਤੇ ਅਗਲੀ ਘੋੜੀ ਬਾਰੇ ਦੇ ਦਿਓ ਜੀ ਜਾਣਕਾਰੀ।
ਅਗਲੀ ਘੋੜੀ ਸਮੁੰਦਰ ਦੀ ਹੈ ਜੀ।
ਠੀਕ ਹੈ ਜੀ,
ਇਹ ਚਾਲੀ ਦਿਨਾਂ ਦੀ ਚੈੱਕ ਪਾਸ ਹੈ। ਇਹ ਵੀ ਇਹ ਵੀ ਸੁੱਖੀ ਵਾਲਾ ਆਲਮ ਵਾਲਾ ਜਿਹੜਾ ਘੋੜਾ ਉਸੇ ਤੋਂ ਗੱਭਣ।
ਚਾਲੀ ਦਿਨਾਂ ਦੀ ਗੱਭਣ ਚੈੱਕ ਪਾਸ। ਕਿਹੜੇ ਘੋੜੇ ਤੋਂ ਜੀ? ਠੀਕ, ਉਸੇ ਘੋੜੇ ਤੋਂ ਹੀ ਗੱਭਣ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ, ਇਹਦੀ ਕੀ ਡਿਮਾਂਡ ਕਰਤੀ ਤੇ ਕਿੰਨੀ ਉਮਰ ਹੋਊ ਜੀ ਇਹਦੀ?
ਇਹਦੀ ਅੱਠ ਲੱਖ ਰੁਪਈਆ ਜੀ। ਇਹਦੀ ਉਮਰ ਸਾਢੇ ਪੰਜ ਸਾਲ, ਹਾਈਟ ਇਹਦੀ ਵੀ ਤਰੇਹਠ ਹੈ ਜੀ।
ਤੇ ਹਾਈਟ ਜੀ? ਇਹਦੀ ਵੀ ਤਰੇਹਠ ਇੰਚ ਹਾਈਟ ਆ।
ਹਾਂਜੀ ਹਾਂਜੀ,
ਬਾਡੀ ਬਣਤਰ ਦੀ ਬਹੁਤ ਮਜ਼ਬੂਤ ਆ ਘੋੜੀ, ਸਮੁੰਦਰ ਘੋੜੇ ਦੀ ਬੱਚੀ ਆ, ਚੰਗੇ ਬੱਚੇ ਦੇ ਨਾਲ ਹੀ ਆ।
ਹਾਂ, ਇਹ ਸਮੁੰਦਰ ਘੋੜੇ ਦੀ ਆਪ।
ਤੇ ਇਹਦੀ ਕੀ ਡਿਮਾਂਡ ਕਿਹਾ ਸੀਗਾ ਜੀ?
ਇਹਦਾ ਅੱਠ ਲੱਖ ਰੁਪਈਆ ਜੀ।
ਅੱਠ ਲੱਖ ਰੁਪਇਆ ਮੁੱਲ ਕਿਹਾ ਸੀ।
ਹਾਂਜੀ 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 ਹਾਂਜੀ, ਪਾਸ ਬਿਲਕੁਲ।
ਸਵਾਰੀ ਦੀਆਂ ਪਾਸ ਆ ਨਾ ਜੀ? ਠੀਕ ਹੈ ਜੀ। ਤੇ ਆਹ ਨੁਕਰੀ ਘੋੜੀ ਬਾਰੇ ਦੇ ਦਿਓ ਜਾਣਕਾਰੀ।
ਇਹਦਾ ਇਕਾਹਠ ਇੰਚ ਹੈ ਜੀ ਕੱਦ।
ਇਕਾਹਠ ਇੰਚ ਹਾਈਟ ਆ ਜੀ।
ਹਾਂਜੀ ਹਾਂਜੀ,
ਤੇ ਉਮਰ ਕਿੰਨੀ ਹੋਊ ਜੀ ਇਹਦੀ?
ਉਮਰ ਇਹਦੀ ਬਾਰਾਂ ਸਾਲ ਹੈ ਜੀ।
ਬਾਰਾਂ ਸਾਲ ਉਮਰ ਆ। ਤੇ ਕਿੰਨੇ ਟਾਈਮ ਦੀ ਗੱਭਣ ਜੀ?
ਹਾਂਜੀ, ਇਹ ਦੋ ਮਹੀਨਿਆਂ ਦੀ ਗੱਭਣ ਹੈ ਜੀ, ਚੈੱਕ ਪਾਸ ਹੈ।
ਇਹ ਦੋ ਮਹੀਨਿਆਂ ਦੀ ਗੱਭਣ ਚੈੱਕ ਪਾਸ ਹੈ ਜੀ।
ਹਾਂਜੀ, ਇਹ ਇੱਕ ਆਲਮ ਵਾਲੇ ਆ ਨਿਰਮਲ ਸਿੰਘ ਦਾ ਘੋੜਾ, ਉਸ ਤੋਂ ਗੱਭਣ ਹੈ, ਉਹ ਵੀ ਮਤਲਬ ਮਿੱਡੇ ਵਾਲੇ ਘੋੜੇ ਦਾ ਹੀ ਬੱਚਾ ਹੈ।
ਠੀਕ ਹੈ ਜੀ। ਠੀਕ ਹੈ ਜੀ, ਉਸੇ ਘੋੜੇ ਉਹਦੇ ਭਰਾ ਹੋਊਗਾ ਉਹ ਘੋੜੇ ਦਾ?
ਹਾਂਜੀ ਹਾਂਜੀ, ਹਾਂ, ਭਰਾ ਹੋ ਗਿਆ ਜੀ।
ਠੀਕ ਹੈ ਜੀ, ਉਹ ਤੋਂ ਗੱਭਣ ਹੈ ਜੀ ਦੋ ਮਹੀਨੇ।
ਸੁੱਖੀ ਵਾਲਾ ਘੋੜਾ ਤੇ ਨਿਰਮਲ ਵਾਲਾ ਘੋੜਾ ਦੋਨੇ ਭਰਾ ਹੋ ਗਏ ਤੇ ਮਿੱਡੇ ਵਾਲੇ ਘੋੜੇ ਦੇ ਹੋ ਗਏ।
ਠੀਕ ਠੀਕ ਹੈ ਜੀ, ਉਹ ਤੋਂ ਦੋ ਮਹੀਨੇ ਦੀ ਗੱਭਣ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਇਹਦੀ ਕੀ ਡਿਮਾਂਡ ਕਰਤੀ?
ਇਹਦੀ ਡਿਮਾਂਡ ਤਿੰਨ ਲੱਖ ਰੁਪਈਆ ਜੀ।
ਇਹਦੀ ਤਿੰਨ ਲੱਖ ਰੁਪਈਆ ਡਿਮਾਂਡ ਆ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਬਾਕੀ ਚਲੋ ਮੌਕੇ ਤੇ ਮਾਨਤਾਨ ਹੋ ਜਾਊ ਨਾ ਜੀ।
ਹਾਂਜੀ ਹਾਂਜੀ, ਇਹ ਲਾਲ ਚੰਬੀ ਘੋੜੀ ਖਾਲੀ ਹੈ ਜੀ ਇਸ ਟਾਈਮ।
ਠੀਕ ਹੈ ਜੀ। ਤੇ ਆਹ ਲਾਲ ਚੰਬੀ ਘੋੜੀ ਬਾਰੇ? ਅੱਛਾ, ਇਸ ਟਾਈਮ ਖਾਲੀ ਆ।
ਹਾਂਜੀ ਹਾਂਜੀ, ਇਹਦੀ ਉਮਰ ਵੀ ਛੇ ਸਾਲ ਹੈ ਜੀ,
ਤੇ ਇਹਦੀ ਕੀ ਉਮਰ ਆ ਜੀ? ਛੇ ਸਾਲ ਉਮਰ ਆ। ਕਿੰਨੀ ਹਾਈਟ ਹੋਊ?
ਇਕਾਹਠ ਇੰਚ।
ਇਕਾਹਠ ਇੰਚ ਹਾਈਟ ਆ।
ਹਾਂਜੀ,
ਤੇ ਇਹਦੀ ਕੀ ਮੁੱਲਵਾੜੀ ਕਰਤੀ?
ਇਹਦਾ ਇੱਕ ਸੱਤਰ ਜੀ।
ਇੱਕ ਲੱਖ ਸੱਤਰ ਹਜ਼ਾਰ ਰੁਪਈਆ ਮੁੱਲ ਕਰਤਾ। ਬਾਕੀ ਇਹਦੇ ਚੋਂ ਵੀ ਮੌਕੇ ਤੇ ਮਾਨਤਾਨ ਹੋ ਜਾਊਗਾ।
ਹਾਂਜੀ ਹਾਂਜੀ,
ਵੀਰ ਕੋਲੇ ਚਾਰ ਘੋੜੀਆਂ ਸੀਗੀਆਂ, ਇਸ ਟਾਈਮ ਸ੍ਰੀ ਮੁਕਤਸਰ ਸਾਹਿਬ ਮੰਡੀ ਤੇ ਆਏ ਹੋਏ ਆ। ਤੇ ਜਿਹੜੇ ਵੀਰ ਨੂੰ ਇਹਨਾਂ ਚਾਰਾਂ ਜਾਨਵਰਾਂ 'ਚ ਕੋਈ ਵੀ ਪਸੰਦ ਹੋਇਆ, ਬਾਈ ਨਾਲ ਸੰਪਰਕ ਕਰ ਲਿਓ। ਐਡਰੈਸ ਤੇ ਮੋਬਾਈਲ ਨੰਬਰ ਦੋ ਹਜ਼ਾਰ ਬੋਲ ਦਿਓ।
ਮੇਰਾ ਨਾਮ ਗੁਰਮੇਲ ਸਿੰਘ ਹੈ ਜੀ, ਪਿੰਡ ਝੋਰੜ, ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ ਜੀ। ਠੀਕ ਹੈ ਜੀ।
ਨੰਬਰ ਫੋਨ ਨੰਬਰ ਅਠਾਨਵੇਂ ਇੱਕ ਚੁਰੰਜਾ ਛਪੰਜਾ ਦੋ ਸੌ ਬਾਰਾਂ।
ਠੀਕ ਹੈ ਜੀ। ਜਿਹੜੇ ਬੰਦੇ ਨੂੰ ਇਹਨਾਂ ਚਾਰਾਂ ਜਾਨਵਰਾਂ 'ਚ ਕੋਈ ਪਸੰਦ ਹੋਇਆ ਤਾਂ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।
ਠੀਕ ਹੈ।